ਸੁਲਤਾਨਪੁਰ ਦੇ ਬਾਊਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਇਸ ਸਮੇਂ ਬੰਨ ਬੰਨਣ ਦੀ ਸੇਵਾ ਚੱਲ ਰਹੀ ਹੈ। ਕੋਸ਼ਿਸ਼ ਇਹ ਹੈ ਕਿ ਜਿਹੜਾ ਹੜ੍ਹ ਹੈ, ਜਿਹੜਾ ਬਾਊਪੁਰ ਦੇ ਵਿੱਚ ਆ ਕੇ ਤਿੰਨ ਹਜ਼ਾਰ ਏਕੜ ਤੋਂ ਵੱਧ ਫਸਲ ਨੂੰ ਬਰਬਾਦ ਕੀਤਾ ਹੈ, ਉਹਨੂੰ ਰੋਕ ਲਿਆ ਜਾਵੇ। ਉਹਦੇ ਵਾਸਤੇ ਪਿਛਲੇ ਕਈ ਦਿਨਾਂ ਤੋਂ ਇੱਥੋਂ ਦੇ ਕਿਸਾਨ ਜਿਹੜੇ ਆ ਟਰੈਕਟਰਾਂ ਦੇ ਨਾਲ ਲੱਗ ਕੇ ਬੰਨ ਪੂਰੇ ਦੀ ਕੋਸ਼ਿਸ਼ ਕਰ ਰਹੇ ਆ।
ਅਸੀਂ ਇੱਥੋਂ ਤੇ ਹੀ ਸੋਚਿਆ ਵੀ ਚਲੋ ਇਹਨਾਂ ਭਰਾਵਾਂ ਨੂੰ ਵੀ ਕਿਹਾ ਵਾ ਵੀ ਤਕੜੇ ਹੋ ਜਾਓ, ਤਕੜੇ ਹੋ ਕੇ ਬੰਨ ਬੰਨੀਏ, ਨਹੀਂ ਤੇ ਆਪਣੇ ਬੰਨ ਨਹੀਂ ਬੱਝੇ ਜਾਣੇ। ਇਹਨਾਂ ਦੇ ਉਧਰਲੇ ਪਾਸੇ ਜਿਹੜਾ ਤੋੜ ਟੁੱਟਾ ਵਾ, ਸਾਨੂੰ ਇੱਥੋਂ ਦੀ ਆਸ ਆ ਵੀ ਸ਼ਾਇਦ ਉਧਰੋਂ ਹਥਿਆਰ ਸੁੱਟ ਜਾਣ ਸਾਰੇ, ਉਧਰ ਦੀ ਸਾਰੀ ਬਰਬਾਦੀ ਹੋ ਜਾਣੀ ਹੈ। ਅਸੀਂ ਇਸ ਤੇ ਬੰਨ ਤੇ ਇੰਨਾ ਜ਼ੋਰ ਤੇ ਲੱਗੇ ਆ ਵੀ ਇਹਨੂੰ ਬੰਨ ਅਸੀਂ ਸਿਰੇ ਚਾੜ੍ਹ ਕੇ ਨਿਕਲਣਾ ਵਾ। ਅਸੀਂ ਤੇ ਇਹਨਾਂ ਸੰਗਤਾਂ ਨੂੰ ਵੀ ਕਿਹਾ ਵਾ ਵੀ ਤੁਸੀਂ ਜਿਹੜਾ ਸਮਾਨ ਆਉਂਦਾ ਨਾ ਬਾਹਰੋਂ, ਉਹ ਸਮਾਨ ਨੂੰ ਨਾ ਲੈਣ ਜਾਓ, ਨਾ ਲੈਣ ਜਾਓ। ਕਿਸੇ ਵਿਚਾਰੇ ਰਸ਼ਕੇ ਵਾਲੇ ਨੇ ਵੀ ਪੈਸੇ ਭੇਜੇ ਆ, ਦੇਖੋ ਜੀ ਉਹਦਾ ਪੈਸਾ ਖਾਧਾ ਸਾਨੂੰ ਦੇਣਾ ਆ ਜਾਣਾ ਉਹ, ਅਸੀਂ ਉਹਦੇ ਮਗਰ ਨਾ ਲੱਗੀਏ। ਸਾਡੀ ਖੇਤੀ ਹੋ ਜਾਏ ਤਾਂ ਅਸੀਂ ਗਾੜੀ ਕਣਕ ਬੀਜੀ ਜਾਏ ਤਾਂ ਅਸੀਂ ਬੜਾ ਧੰਨਵਾਦ ਕਰਦੇ ਇਹਨਾਂ ਭਰਾਵਾਂ ਦਾ ਵੀ ਤਕੜੇ ਹੋ ਜਾਓ ਇਸ ਕੰਮਾਂ ਨੂੰ। ਦਾ ਮਿੱਟੀ ਆਪਾਂ ਲੱਗੇ ਆ, ਇਹ ਘੱਟ ਤੋਂ ਘੱਟ ਚਾਰ ਫੁੱਟ ਆ। ਹੁਣ ਆਹ ਜਿੱਦਣ ਦੇ ਲੱਗੇ ਆ, ਇਹ ਇਹ ਮਿੱਟੀ ਨਹੀਂ, ਸਾਨੂੰ ਝੋਨੇ ਦਾ ਬੂਟਾ ਨਹੀਂ ਲੱਭਾ ਹਜੇ ਤਾਈਂ, ਥੱਲਿਓਂ ਮੁੱਢ ਨਹੀਂ ਲੱਭਦਾ। ਜਿੱਥੇ ਉਧਰ ਜ਼ਿਆਦੀ ਪੈ ਗਈ ਆ, ਉੱਥੇ ਤੋਂ ਹੀ ਘਰਾਂ ਦੇ ਕੰਧਾਂ ਤੋਂ ਬਰੋਬਰ, ਕੰਧਾਂ ਤੋਂ ਵੀ ਉੱਪਰ ਚਲੇ ਗਈ ਆ।
ਬਾਪੂ ਜੀ, ਤਾਂ ਆਪਾਂ ਗੱਲ ਕਰਦੇ ਹਾਂ ਕਿ ਬਾਊਪੁਰ ਦਾ ਇਹ ਬੰਨ ਵੱਜ ਜਾਣਾ, ਇੱਕ ਬੰਨ ਦੂਜੇ ਪਾਸੇ ਟੁੱਟਿਆ, ਤੇ ਇਹ ਜਿਹੜੇ ਟਾਪੂ ਆ, ਇਹਦਾ ਨਹੀਂ ਲੱਗਦਾ ਕਿ ਜੇ ਉਹ ਬੰਨ ਨਹੀਂ ਵੱਜਦਾ ਤੇ ਇਹ ਦੋ ਹਿੱਸਿਆਂ ਦੇ ਵਿੱਚ ਟਾਪੂ ਹੋ ਜਾਊਗਾ ਜਿਹੜਾ ਇੱਕ ਆ? ਤੇ ਜੇ ਬਾਪੂ ਜੀ ਆਪਾਂ ਜਿੱਦਾਂ ਕਹਿ ਰਹੇ ਹਾਂ ਕਿ ਦੋ ਹਿੱਸਿਆਂ ਦੇ ਵਿੱਚ ਟਾਪੂ ਹੋ ਜਾਏਗਾ, ਤਿੰਨ ਜਗ੍ਹਾ ਦਰਿਆ ਵਗੇਗਾ, ਉਹ ਘਰ ਜਿਹੜੇ ਕਿਹੜੇ ਕਿਹੜੇ ਪਿੰਡ ਆ ਜਿਹੜੇ ਦੂਜੇ ਪਾਸੇ ਚੱਲ ਜਾਣੇ ਮਾਝੇ ਵਾਲੀ ਸਾਈਡ ਤੇ?
ਹੁਣ ਅਸੀਂ ਉਧਰ ਜਾਣਾ ਹੋਇਆ ਤਾਂ ਸਾਨੂੰ ਹੁਣ ਬੰਨ ਜੇ ਉਹ ਨਾ ਵੱਜਾ ਤਾਂ ਫਿਰ ਬੰਨ ਇੱਕ ਐਡਵਾਂਸ ਹੋਰ ਲੈਣਾ ਪੈ ਜਾਣਾ ਸਾਨੂੰ ਉਰਲੇ ਬੰਨੇ, ਉਹ ਵੀ ਹੁਣ ਨਹੀਂ ਲੱਗੂਗਾ, ਉਹ ਵੀ ਬਹੁਤ ਔਖਾ ਲੱਗੂਗਾ। ਕਣਕਾਂ ਨਹੀਂ ਬੀਜੀਆਂ ਜਾਣੀਆਂ ਕਈਆਂ ਦੀਆਂ ਉੱਥੇ, ਤੇ ਜਦੋਂ ਪਾਣੀ ਨਾ ਬੰਦ ਹੋਇਆ, ਦਰਿਆ ਦਾ ਸਾਰਾ ਪਾਣੀ ਉੱਥੇ ਜਾ ਰਿਹਾ ਉਹ, ਤੇ ਜੋ ਉੱਧਰੋਂ ਧੁੰਦੇ ਤੋਂ ਲੈ ਕੇ ਸਾਰਾ ਪਾਣੀ ਉੱਥੇ ਜਾ ਰਿਹਾ ਵਾ, ਜਿੰਨਾ ਵੀ ਪਾਣੀ ਪਿੱਛੋਂ ਗੋਇੰਦਵਾਲ ਸਾਹਿਬ ਦਾ ਆਉਂਦਾ ਉੱਧਰ ਜਾ ਰਿਹਾ, ਇੱਥੇ ਤਾਂ ਥੋੜ੍ਹਾ ਆ ਰਿਹਾ ਨਾ। ਚਲੋ
ਇਵੇਂ ਨਹੀਂ ਲੱਗਦਾ ਬਾਪੂ ਕਿ ਜਿਹੜੇ ਲੋਕ ਇੱਥੇ ਸੇਵਾ ਨੂੰ ਆਉਂਦੇ ਆ, ਜ਼ਿਆਦਾਤਰ ਲੋਕ ਜਿਹੜੇ ਸਿਰਫ ਸੇਵਾ ਲੈਣ ਤੇ ਹੋਏ ਪਏ ਕਿ ਇੱਥੇ ਮਤਲਬ ਕਿ ਆਪਣੇ ਆਪ ਬਚਾਉਣ ਤੇ ਘੱਟ ਨੇ ਕਿ ਅਸੀਂ ਬੰਨ ਬੰਨ ਲਈਏ ਤਾਂ ਆਪਣਾ ਬਚਾਅ ਹੋ ਜਾਵੇ।
ਨਹੀਂ ਜੀ, ਇੱਥੇ ਤੋਂ ਸੇਵਾ ਤੇ ਲੱਗੇ ਵੀ ਸਾਨੂੰ ਜਿੰਨਾ ਵੀ ਅਨਾਜ ਆਉਂਦਾ, ਚਾਹੇ ਕੁਛ ਵੀ ਆਉਂਦਾ, ਲੀੜਾ ਕੱਪੜਾ ਆਉਂਦਾ ਸੀ, ਉਹੋ ਹੀ ਲਈ ਜਾਣਾ। ਇੱਧਰ ਦੀ ਕਿਸੇ ਧਿਆਨ ਨਹੀਂ ਦਿੱਤਾ। ਅਸੀਂ ਉਹਨਾਂ ਭਰਾਵਾਂ ਦੇ ਵੀ ਹੱਥ ਜੋੜੇ ਆ ਵੀ ਸਮਾਨ ਨਾ ਲੈ ਕੇ ਆਇਓ ਤੁਸੀਂ, ਤੁਹਾਡੇ ਗਾੜੀ ਹੱਥ ਜੋੜਦੇ ਆ ਅਸੀਂ। ਵੇਖੋ, ਅਸੀਂ ਪਾਸਿਓਂ ਆਣ ਕੇ ਵੀ ਬੰਨ ਬੰਨਣ ਡਏ ਆ, ਤੇ ਜੇ ਇਹੀ ਨਾ ਹਿੱਲੇ ਤੇ ਸਾਡਾ ਵੀ ਮਨ ਟੁੱਟ ਜਾਣਾ ਵਾ। ਜਦੋਂ ਸਾਡਾ ਮਨ ਟੁੱਟ ਗਿਆ, ਅਸੀਂ ਵੀ ਨਾ ਆਏ ਤਾਂ ਬੰਨ ਕੌਣ ਬੰਨੇਗਾ?
ਹਾਂ, ਗੱਲ ਤਾਂ ਇਹ ਵੀ ਹੈ ਕਿ ਜੇ ਇਹ ਲੋਕ ਹੀ ਆਪਣੀ ਮਦਦ ਨਹੀਂ ਕਰਨਾ ਚਾਹਣਗੇ ਤਾਂ ਫਿਰ ਦੂਜਾ ਕੀ ਕਰੇਗਾ?
ਦੂਜਾ ਕੀ ਕਰੇਗਾ? ਦੇਖੋ, ਜਦੋਂ ਇਹ ਹੀ ਨਹੀਂ ਹਿੱਲਣਗੇ, ਹੁਣ ਮਾਲਕ ਹੀ ਨਹੀਂ ਕਰਦਾ ਹਿੱਲੇਗਾ, ਤਾਂ ਦੂਜਾ ਕੀ ਕਰੇਗਾ ਆਣ ਕੇ? ਸਾਡਾ ਉਹ ਰਾਸ਼ਨ ਦੇ ਉੱਤੇ ਧਿਆਨ ਨਾ ਦੇਈਏ ਇਹ ਕਦੀ ਵੀ ਵੀ ਅਸੀਂ ਉਹ ਰਾਸ਼ਨ ਸਦਾ ਹੀ ਖਾਣਾ ਵਾ। ਅਸੀਂ ਪਰਮਾਤਮਾ ਕੋਲ ਮੰਗੀਏ, ਫਸਲ ਬੀਜੀਏ, ਸਾਡੇ ਫਸਲ ਵਾਧੂ ਆ। ਆ ਸੋਨਾ ਸੋਨਾ ਗਾਉਣ ਵਾਲੀ ਤੇ ਧਰਤੀ ਆ ਜਿਹਦੀ ਯਾਰ ਮਿੱਟੀ ਵੀ ਪੈ ਗਈ ਆ ਭਾਵੇਂ, ਇਹ ਮਿੱਟੀ ਕੋਈ ਮਾੜੀ ਨਹੀਂ ਗੀ। ਠੀਕ ਆ, ਆਪਾਂ ਕਹੀ ਜਾਂਦੇ ਹਾਏ ਮਿੱਟੀ ਪੈ ਗਈ, ਰੇਤਾ ਪੈ ਗਈ। ਸਾਡੀਆਂ ਧਰਤੀਆਂ ਜਿੰਨਾ ਜਿੰਨਾ ਅਸੀਂ ਇੱਥੇ ਮਿੱਟੀ ਪੈਂਦੀ ਜਾਂਦੀ ਆ, ਸਾਡੇ ਘਰ ਨੀਵੇਂ ਹੁੰਦੇ ਜਾਂਦੇ ਆ। ਜਦੋਂ ਪਾਣੀ ਆਇਆ, ਸਾਡੇ ਘਰਾਂ ਦੇ ਅੱਧ ਤੇ ਜਾਣ ਡੈ ਪੈਣਾ ਉਹ। ਇਹ ਆਪਾਂ ਸੋਚਦੇ ਹੀ ਨਹੀਂ ਗੇ ਕੋਈ ਵੀ ਵੀ ਜਿੰਨੀ ਧਰਤੀ ਉੱਚੀ ਗਈ, ਸਾਡੇ ਘਰ ਨੀਵੇਂ ਹੋਈ ਜਾਣੇ, ਪਾਣੀ ਘਰਾਂ 'ਚ ਵੜਨਾ ਵਾ।
ਸੁਲਤਾਨਪੁਰ ਦੇ ਬਾਊਪੁਰ ਦੇ ਵਿੱਚ ਮੌਜੂਦ ਹਾਂ, ਜਿੱਥੇ ਇਸ ਸਮੇਂ ਬੰਨ ਬੰਨਣ ਦੀ ਸੇਵਾ ਚੱਲ ਰਹੀ ਹੈ। ਕੋਸ਼ਿਸ਼ ਇਹ ਹੈ ਕਿ ਜਿਹੜਾ ਹੜ੍ਹ ਹੈ, ਜਿਹੜਾ ਬਾਊਪੁਰ ਦੇ ਵਿੱਚ ਆ ਕੇ ਤਿੰਨ ਹਜ਼ਾਰ ਏਕੜ ਤੋਂ ਵੱਧ ਫਸਲ ਨੂੰ ਬਰਬਾਦ ਕੀਤਾ ਹੈ, ਉਹਨੂੰ ਰੋਕ ਲਿਆ ਜਾਵੇ। ਉਹਦੇ ਵਾਸਤੇ ਪਿਛਲੇ ਕਈ ਦਿਨਾਂ ਤੋਂ ਇੱਥੋਂ ਦੇ ਕਿਸਾਨ ਜਿਹੜੇ ਆ ਟਰੈਕਟਰਾਂ ਦੇ ਨਾਲ ਲੱਗ ਕੇ ਬੰਨ ਪੂਰੇ ਦੀ ਕੋਸ਼ਿਸ਼ ਕਰ ਰਹੇ ਆ। ਕਾਫੀ ਹੱਦ ਤੱਕ ਜਿਹੜਾ ਬੰਨ ਆਰਜੀ ਬੰਨ ਨੂੰ ਨੇੜੇ ਅਲਜਾ ਚੁੱਕੇ ਨੇ। ਮੇਰੇ ਨਾਲ ਇੱਥੇ ਬਾਪੂ ਸ਼ਿੰਗਾਰਾ ਸਿੰਘ ਮੌਜੂਦ ਨੇ, ਨਬੀਪੁਰ ਦੇ ਰਹਿਣ ਵਾਲੇ ਆ। ਤਕਰੀਬਨ ਸੌ ਏਕੜ ਜ਼ਮੀਨ ਜਿਹੜੀ ਇਹਨਾਂ ਦੀ ਇਸ ਮਾਰ ਦੇ ਹੇਠਾਂ ਆਈ ਹੈ। ਬਾਪੂ ਜੀ, ਸਭ ਤੋਂ ਪਹਿਲਾਂ ਬੰਨ ਬੰਨਣ ਕਿੱਥੋਂ ਤੱਕ ਪਹੁੰਚਿਆ ਜੀ?
ਮੈਂ ਕਿਹਾ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਸਾਡੀ ਜ਼ਮੀਨ ਜਿਹੜੀ ਨਾ ਇੱਥੇ ਤੇ ਚਲੋ ਸਾਡੀ ਆਪਦੀ ਸੌ ਖੇਤ ਹੈਗਾ ਵਾ, ਸਭ ਨੂੰ ਪਤਾ ਇੱਥੇ। ਬਾਕੀ ਸਾਰਾ ਜਿੰਨੇ ਵੀ ਆ, ਹੁਣ ਲਾ ਲਓ ਬਾਊਪੁਰ, ਰਾਮਪੁਰ, ਗੌਰਾ, ਮਹੰਦਾਬਾਦ ਆ, ਦੋ ਭੈਣੀਆਂ ਵਾ, ਇੱਕ ਬਾਊਪੁਰ ਥੱਲੇ ਆ। ਦੇਖੋ, ਇਹ ਸਾਰਾ ਹੜ੍ਹ ਦੀ ਮਾਰ ਦੇ ਥੱਲੇ ਆ ਚੁੱਕਾ ਨੇ। ਅਸੀਂ ਇੱਥੋਂ ਤੇ ਹੀ ਸੋਚਿਆ ਵੀ ਚਲੋ ਇਹਨਾਂ ਭਰਾਵਾਂ ਨੂੰ ਵੀ ਕਿਹਾ ਵਾ ਵੀ ਤਕੜੇ ਹੋ ਜਾਓ, ਤਕੜੇ ਹੋ ਕੇ ਬੰਨ ਬੰਨੀਏ, ਨਹੀਂ ਤੇ ਆਪਣੇ ਬੰਨ ਨਹੀਂ ਬੱਝੇ ਜਾਣੇ। ਇਹਨਾਂ ਦੇ ਉਧਰਲੇ ਪਾਸੇ ਜਿਹੜਾ ਤੋੜ ਟੁੱਟਾ ਵਾ, ਸਾਨੂੰ ਇੱਥੋਂ ਦੀ ਆਸ ਆ ਵੀ ਸ਼ਾਇਦ ਉਧਰੋਂ ਹਥਿਆਰ ਸੁੱਟ ਜਾਣ ਸਾਰੇ, ਉਧਰ ਦੀ ਸਾਰੀ ਬਰਬਾਦੀ ਹੋ ਜਾਣੀ ਆ। ਅਸੀਂ ਇਸ ਤੇ ਬੰਨ ਤੇ ਇੰਨਾ ਜ਼ੋਰ ਤੇ ਲੱਗੇ ਆ ਵੀ ਇਹਨੂੰ ਬੰਨ ਅਸੀਂ ਸਿਰੇ ਚਾੜ ਕੇ ਨਿਕਲਣਾ ਵਾ।
ਅਸੀਂ ਤੇ ਇਹਨਾਂ ਸੰਗਤਾਂ ਨੂੰ ਵੀ ਕਿਹਾ ਵਾ ਵੀ ਤੁਸੀਂ ਜਿਹੜਾ ਸਮਾਨ ਆਉਂਦਾ ਨਾ ਬਾਹਰੋਂ, ਉਹ ਸਮਾਨ ਨੂੰ ਨਾ ਲੈਣ ਜਾਓ, ਨਾ ਲੈਣ ਜਾਓ। ਕਿਸੇ ਵਿਚਾਰੇ ਰਸ਼ਕੇ ਵਾਲੇ ਨੇ ਵੀ ਪੈਸੇ ਭੇਜੇ ਆ, ਦੇਖੋ ਜੀ ਉਹਦਾ ਪੈਸਾ ਖਾਧਾ, ਸਾਨੂੰ ਦੇਣਾ ਆ ਜਾਣਾ ਵਾ, ਅਸੀਂ ਉਹਦੇ ਮਗਰ ਨਾ ਲੱਗੀਏ। ਸਾਡੀ ਇਹ ਖੇਤੀ ਹੋ ਜਾਏ ਤਾਂ ਅਸੀਂ ਗਾੜੀ ਕਣਕ ਬੀਜੀ ਜਾਏ ਤਾਂ ਅਸੀਂ ਬੜਾ ਧੰਨਵਾਦ ਕਰਦੇ ਇਹਨਾਂ ਭਰਾਵਾਂ ਦਾ ਵੀ ਤਕੜੇ ਹੋ ਜਾਓ ਇਸ ਕੰਮਾਂ ਨੂੰ। ਇਹ ਨਾ ਹੋਵੇ ਵੀ ਆਪਾਂ ਆਸੇ ਪਾਸੇ ਤੁਰਦੇ ਫਿਰਦੇ ਰਹੀਏ ਵੀ ਆਪਾਂ ਨਹੀਂ ਹੋ ਲੱਗਣਾ, ਸਾਡਾ ਨੁਕਸਾਨ ਇਹਨਾਂ ਜੋ ਸਾਡੀ ਫਸਲ ਨਹੀਂ ਬੀਜੀ ਜਾਣੀ। ਅਸੀਂ ਫਸਲ ਤਾਂ ਅਸੀਂ ਲਾ ਕੇ ਗਏ, ਆਉਂਦੀ ਜਾਂਦੀ ਹੈ, ਕਣਕ ਦਾ ਸੀਜ਼ਨ ਆਉਂਦਾ ਜਾਂਦਾ, ਪੈਲੀਆਂ ਵੀ ਪੱਧਰ ਕਰਨੀਆਂ ਨੇ। ਜੇ ਤੋੜ ਜਿਹੜਾ ਉੱਥੇ ਸਾਡਾ ਉੱਥੇ ਸਰੀਰ ਕੰਬਣ ਲੱਗ ਪੈਂਦੇ ਨੇ ਜਦੋਂ ਉਹ ਪਾਣੀ ਨੂੰ ਵੇਖ ਲਈਦਾ।
ਨਹੀਂ ਬਾਪੂ ਜੀ, ਪਹਿਲਾਂ ਮੈਨੂੰ ਦੱਸੋ, ਜਿੱਦਾਂ ਹੁਣ ਆਪਾਂ ਕਹਿੰਦੇ ਕਣਕ ਵੀ ਬੀਜਣੀ ਹੈ, ਤੁਹਾਡੇ ਖੇਤਾਂ ਦੇ ਵਿੱਚ ਕਿੰਨੀ ਕੁ ਰੇਤਾ ਹੈਗੀ ਹੈ? ਕਹਿੰਦੇ ਦੋ ਤੋਂ ਢਾਈ ਫੁੱਟ ਹੈ ਜਾਂ ਘੱਟ ਹੈ?
ਨਹੀਂ ਜੀ, ਸਾਡੇ ਤੇ ਜੇ ਅਸੀਂ ਆਪਦੀ ਸੱਚਾਈ 'ਚ ਬੋਲਦੇ, ਸਾਡੇ ਖੇਤਾਂ 'ਚ ਪਾਣੀ ਚਲੋ ਜੇ ਚਾਰ ਇੰਚੀਆਂ 'ਚ ਅੱਧਾ ਫੁੱਟ ਪੈ ਵੀ ਗਈ ਆ, ਉਹ ਕੋਈ ਮਿੱਟੀ ਨਹੀਂ ਗਿਣੀ ਜਾਣੀ ਤੇ ਉਹ ਵਧੀਆ ਵਾ। ਕਿਉਂ ਜਿੱਥੇ ਪੈ ਗਈ ਆ ਮਿੱਟੀ ਉਹ ਜ਼ਿਆਦੀ ਆ। ਜਿੱਦਾਂ ਆਹ ਮਿੱਟੀ ਆਪਾਂ ਲੱਗੇ ਆ, ਇਹ ਘੱਟ ਤੋਂ ਘੱਟ ਚਾਰ ਫੁੱਟ ਆ। ਹੁਣ ਆਹ ਜਿੱਦਣ ਦੇ ਲੱਗੇ ਆ, ਇਹ ਇਹ ਮਿੱਟੀ ਨਹੀਂ, ਸਾਨੂੰ ਝੋਨੇ ਦਾ ਬੂਟਾ ਨਹੀਂ ਲੱਭਾ ਹਜੇ ਤਾਈਂ, ਥੱਲਿਓਂ ਮੁੱਢ ਨਹੀਂ ਲੱਭਦਾ। ਜਿੱਥੇ ਉਧਰ ਜ਼ਿਆਦੀ ਪੈ ਗਈ ਆ, ਉੱਥੇ ਤੋਂ ਹੀ ਘਰਾਂ ਦੇ ਕੰਧਾਂ ਤੋਂ ਬਰੋਬਰ, ਕੰਧਾਂ ਤੋਂ ਵੀ ਉੱਪਰ ਚਲੇ ਗਈ ਆ। ਅਸੀਂ ਇਹੋ ਹੀ ਸੋਚਦੇ ਹਾਂ ਵੀ ਦਵਾ ਦਵ ਸਾਡੇ ਮੂੰਹੇ ਵੱਜਣ ਤੇ ਅਸੀਂ ਉਹ ਪੱਧਰ ਕਰੀਏ ਪੈਲੀਆਂ ਦਾ ਵਾ।
ਤੁਹਾਨੂੰ ਤੁਹਾਨੂੰ ਜ਼ਰੂਰਤ ਹੈ ਕਿ ਜਿੱਦਾਂ ਕਿ ਕਹਿੰਦੇ ਲੋਕਾਂ ਨੂੰ ਕਿ ਡੀਜ਼ਲ ਲਿਆਉਣੇ ਆ, ਟਰੈਕਟਰ ਲੈ ਕੇ ਆਓ, ਕਿ ਤੁਹਾਡੀ ਜ਼ਮੀਨਾਂ ਪੱਧਰ ਕਰਨੀ, ਤੁਹਾਨੂੰ ਸੇਵਾ ਦੀ ਲੋੜ ਹੈਗੀ ਲੋਕਾਂ ਦੀ?
ਹਾਂ, ਸੇਵਾ ਦੀ ਤੇ ਇਹੋ ਹੀ ਆ ਵੀ ਸਾਨੂੰ ਹੋਰ ਕਿਸੇ ਚੀਜ਼ ਦੀ ਨਹੀਂ, ਤੇਲ ਦੀ ਲੋੜ ਆ ਸਾਨੂੰ। ਤੇਲ ਤੋਂ ਬਾਅਦ 'ਚ ਜਦੋਂ ਸਾਡੇ ਤੋੜ ਵੱਜਣ ਫਿਰ ਸਾਨੂੰ ਚਲੋ ਖਾਤਾਂ ਵਾ, ਚਲੋ ਜੇ ਕੁਦਰਤ ਦੇ ਰੰਗ ਨੇ, ਪ੍ਰਮਾਤਮਾ ਚਲੋ ਮਦਦ ਕਰਨ ਵਾਲੇ ਬਹੁਤ ਆ ਭੈਣ ਭਰਾ। ਬਾਅਦ 'ਚ ਖਾਤਾਂ ਦਾ ਕਿੱਲੇ ਦਾ ਬੋਰਾ ਵੀ ਮਿਲਦਾ ਜੇ ਤੇ ਚਲੋ ਪੰਜ ਪੰਜ ਕਿੱਲੇ ਤੇ ਵੀ ਦੇਈ ਜਾਣ ਤਾਂ ਵੀ ਆਪਦਾ ਟਾਈਮ ਸਰ ਜਾਊਗਾ ਇਹਨਾਂ ਦਾ। ਚਲੋ ਪੱਧਰ ਏਡੀ ਨਹੀਂ, ਏਡੀ ਛੇਤੀ ਤਾਂ ਜ਼ਿਆਦੀਆਂ ਔਖੀਆਂ ਨੇ ਪੱਧਰ ਕਰਨੀ। ਪੱਧਰ ਕਰਨੀ ਤੇ ਜਾਇਦਾਦ ਬਹੁਤ ਸੌਖੀ ਨੇ, ਰਾਤ ਦਿਨ ਕਰਕੇ ਉੱਚੇ ਨੀਵੇਂ ਕਰਕੇ ਅਸੀਂ ਲਾ ਸਕਦੇ। ਮੁੜ ਕੇ ਪਾਣੀ ਲੱਗਦਾ ਹੋ ਗਿਆ, ਫਿਰ ਸਾਡੀਆਂ ਇਹ ਫਸਲਾਂ ਜਦੋਂ ਹੋਣ ਲੱਗ ਪਈਆਂ ਫਿਰ ਅਸੀਂ ਪਾਣੀ ਨਹੀਂ ਕਰ ਲੈਣੀਆਂ। ਹਾਂਜੀ।
ਕੋਈ ਬਾਪੂ ਜੀ, ਤਾਂ ਆਪਾਂ ਗੱਲ ਕਰਦੇ ਹਾਂ ਕਿ ਬਾਊਪੁਰ ਦਾ ਇਹ ਬੰਨ ਵੱਜ ਜਾਣਾ, ਇੱਕ ਬੰਨ ਦੂਜੇ ਪਾਸੇ ਟੁੱਟਿਆ, ਤੇ ਇਹ ਜਿਹੜਾ ਟਾਪੂ ਆ, ਇਹਦਾ ਨਹੀਂ ਲੱਗਦਾ ਕਿ ਜੇ ਉਹ ਬੰਨ ਨਹੀਂ ਵੱਜਦਾ ਤੇ ਇਹ ਦੋ ਹਿੱਸਿਆਂ ਦੇ ਵਿੱਚ ਟਾਪੂ ਹੋ ਜਾਊਗਾ ਜਿਹੜਾ ਇੱਕ ਹੈ?
ਵਾਜੀ ਜੇ ਉਧਰ ਨਹੀਂ ਵੱਜਦਾ, ਉਹ ਤੋੜ ਨਹੀਂ ਵੱਜੇਗਾ, ਉਹ ਫਿਰ ਦੋਵਾਂ ਹਿੱਸਿਆਂ ਦੇ ਵਿੱਚ ਹੋ ਜਾਣਾ ਜੀ।
ਕੀ ਪੋਜੀਸ਼ਨ ਕੀ ਹੈ ਉੱਥੋਂ ਦੇ?
ਪੋਜੀਸ਼ਨ ਉੱਥੇ ਇਹੋ ਹੈ ਜੀ ਵੀ ਜਿਹੜਾ ਸਾਰਾ ਪਾਣੀ ਉਹ ਵੱਡੇ ਦਰਿਆ ਦਾ ਨਾ ਸਾਰਾ ਉੱਥੋਂ ਟੁੱਟ ਗਿਆ ਤੇ ਉੱਧਰੋਂ ਜੋ ਉਹ ਉੱਪਰੋਂ ਲਾਏ ਕੇ ਨਾ ਮੁੰਡਾ ਪਿੰਡਾ ਧੜਕਾਂ ਨਾਲ ਤਾਂ ਨਾਲ ਧੂੰਆਂ ਨਾਲ, ਉਹ ਸਾਰਾ ਪਾਣੀ ਉਸ ਮੂੰਹ ਦੇ ਵਿੱਚ ਹੀ ਲੰਘਦਾ। ਗਾੜੀ ਉਹਦੇ ਡਾ ਲੱਗੀ ਆ, ਢੇਰ ਲੱਗ ਗਈ ਆ, ਜਿੱਦਾਂ ਬੰਨ ਬੰਨ ਦੀ ਜਾਵਾ, ਉਹ ਸਾਰਾ ਪਾਣੀ ਉਸ ਟਾਪੂ ਦੇ ਵਿੱਚ ਹੀ ਆਉਂਦਾ ਉਸ ਦੇ, ਜਿਹੜਾ ਉਹ ਟਾਪੂ ਪਰਲੇ ਬੰਨੇ ਹੋ ਗਿਆ, ਬਾਕੀ ਪਾਣੀ ਉਰਲੇ ਬੰਨੇ ਹੋ ਗਿਆ ਵਾ। ਉਹ ਤੋਂ ਬੇੜੀਆਂ ਰਾਹੀਂ ਵੀ ਨਹੀਂ, ਉੱਥੇ ਵਾਂਸ ਨਹੀਂ ਲੱਗਦਾ ਇਸ ਨੂੰ, ਇੰਨਾ ਡੂੰਘਾਈ ਹੋ ਗਈ ਆ ਉੱਥੇ।
ਇੰਨਾ ਡੂੰਘਾ ਹੋ ਗਿਆ,
ਉੱਥੇ ਆਪਣੇ ਨੂੰ ਡਰ ਲੱਗੇਗਾ ਜਦੋਂ ਆਪਾਂ ਜਾਵਾਂਗੇ ਨਾ, ਉੱਥੇ ਆਪਣੇ ਨੂੰ ਡਰ ਲੱਗੇਗਾ ਵੀ ਇਹ ਬੰਨ ਕਿਵੇਂ ਬੰਨਣਾ।
ਜਿਹਦੇ ਅੱਗੇ ਉਹ ਘਰ ਵੀ ਰੁੜ ਗਏ, ਉਹ
ਘਰ ਘਰ ਵੀ ਰੁੜ ਗਏ ਉੱਥੇ, ਘਰ ਵੀ ਰੁੜ ਗਏ ਨੇ।
ਤੇ ਜੇ ਬਾਪੂ ਜੀ ਆਪਾਂ ਜਿੱਦਾਂ ਕਹਿ ਰਹੇ ਹਾਂ ਕਿ ਦੋ ਹਿੱਸਿਆਂ ਦੇ ਵਿੱਚ ਟਾਪੂ ਹੋ ਜਾਏਗਾ, ਤਿੰਨ ਜਗ੍ਹਾ ਦਰਿਆ ਵਗੇਗਾ, ਉਹ ਘਰ ਜਿਹੜੇ ਕਿਹੜੇ ਕਿਹੜੇ ਪਿੰਡ ਆ ਜਿਹੜੇ ਦੂਜੇ ਪਾਸੇ ਚੱਲ ਜਾਣੇ ਮਾਝੇ ਵਾਲੀ ਸਾਈਡ ਤੇ?
ਉਹ ਇੱਦਾਂ ਨੇ ਜੀ, ਉੱਥੇ ਪਿੰਡ ਹੈ ਨਹੀਂ ਗਾ ਉੱਦਾਂ ਉੱਦਾਂ ਤਾਂ ਚਲੋ ਪਰੇ ਚੱਲ ਜਾਂਦਾ ਰਾਮਪੁਰ, ਮੁਹੰਮਦਾਬਾਦ ਚੱਲ ਜਾਂਦਾ ਨੇ, ਪਾਰ ਚੱਲ ਜਾਂਦਾ ਨੇ, ਥੋੜ੍ਹੀ ਜਿਹੀ ਉਹਦੀ ਜੇ ਇਹਦੇ 'ਚ ਹੱਦ ਆ ਜਾਂਦੀ ਆ। ਉਹ ਸਾਡੀ ਇੱਦਾਂ ਨਾ ਕੁਤਰ ਪੈ ਜਾਂਦੀ ਹੈ, ਜਿੱਦਾਂ ਕਪੂਰਥਲੇ ਦੀ ਪੈ ਜਾਂਦੀ ਪਰਾਂ ਦੀ ਹੋ ਕੇ, ਉਹ ਸਾਡਾ ਆਪਦਾ ਹੀ ਟਾਪੂ ਬਣ ਜਾਣਾ ਹੁਣ। ਕਿ ਉਹ ਉਹ ਕੁਛ ਆ ਜਾਂਦਾ ਨੇ ਪਰੇ ਘੜਕਾ ਆ ਜਾਂਦਾ, ਮੁੰਡਾ ਪਿੰਡ ਆ ਜਾਂਦਾ ਵਾ, ਉਹ ਸਾਡੀ ਉੱਧਰੋਂ ਜ਼ਮੀਨ ਚੱਲ ਜਾਂਦੀ ਆ। ਹੁਣ ਅਸੀਂ ਉੱਧਰ ਜਾਣਾ ਹੋਇਆ ਤਾਂ ਸਾਨੂੰ ਹੁਣ ਬੰਨ ਜੇ ਉਹ ਨਾ ਵੱਜਾ ਤਾਂ ਫਿਰ ਬੰਨ ਇੱਕ ਐਡਵਾਂਸ ਹੋਰ ਲੈਣਾ ਪੈ ਜਾਣਾ ਸਾਨੂੰ ਉਰਲੇ ਬੰਨੇ।
ਜੀ।
ਉਹ ਵੀ ਹੁਣ ਨਹੀਂ ਲੱਗੂਗਾ, ਉਹ ਵੀ ਬਹੁਤ ਔਖਾ ਲੱਗੂਗਾ, ਕਣਕਾਂ ਨਹੀਂ ਬੀਜੀਆਂ ਜਾਣੀਆਂ ਕਈਆਂ ਦੀਆਂ ਉੱਥੇ। ਤੇ ਜਦੋਂ ਪਾਣੀ ਨਾ ਬੰਦ ਹੋਇਆ, ਦਰਿਆ ਦਾ ਸਾਰਾ ਪਾਣੀ ਉੱਥੇ ਜਾ ਰਿਹਾ ਹੁਣ, ਤੇ ਜੋ ਉੱਧਰੋਂ ਧੁੰਦੇ ਤੋਂ ਲੈ ਕੇ ਸਾਰਾ ਪਾਣੀ ਉੱਥੇ ਜਾ ਰਿਹਾ ਵਾ, ਜਿੰਨਾ ਵੀ ਪਾਣੀ ਪਿੱਛੋਂ ਗੋਇੰਦਵਾਲ ਸਾਹਿਬ ਦਾ ਆਉਂਦਾ ਉੱਧਰ ਜਾ ਰਿਹਾ। ਇੱਥੇ ਤਾਂ ਥੋੜ੍ਹਾ ਆ ਰਿਹਾ ਨਾ, ਚਲੋ ਇੱਥੇ ਤਾਂ ਆਹ ਪਾਣੀ ਜਾ ਰਿਹਾ ਨੇ, ਜਿੰਨਾ ਵੀ ਪੁਲ ਦੇ ਥੱਲੇ ਦੀ ਜਾ ਰਿਹਾ ਇਹ ਜਾ ਰਿਹਾ ਨੇ ਜ਼ਿਆਦਾ। ਅੱਛਾ, ਇਹੋ ਜਿਹਾ ਸੀਗਾ।
ਜਿਹੜੇ ਹੁਣ ਇਹ ਬੰਨ ਦੀ ਗੱਲ ਕੀਤੀ ਆ ਵੀ ਇਹ ਬੰਨਣ ਤੇ ਆਪਾਂ ਦੇਖਦੇ ਪਏ ਲੋਕ ਲੱਗੇ ਪਏ ਆ, ਇੱਥੋਂ ਦੇ ਜਿਹੜੇ ਲੋਕ ਨੇ ਸਭ ਇੱਥੇ ਪਹੁੰਚੇ ਜਾਂ ਨਹੀਂ ਪਹੁੰਚੇ ਆ?
ਨਹੀਂ ਜੀ, ਇੱਥੇ ਨਹੀਂ ਪਹੁੰਚੇ। ਇੱਥੇ ਤਾਂ ਭੈਣੀ ਦੇ ਬੰਦੇ ਇੱਥੇ ਬੈਠੇ ਆ, ਬਾਊਪੁਰ ਦੇ ਠੀਕ ਆ, ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਨਾਲ ਲੱਗ ਕੇ ਨਹੀਂ ਕਹਿੰਦੇ, ਬਾਊਪੁਰ ਦੇ ਅੱਜ ਬੰਦੇ ਆਉਣ ਲੱਗ ਪਏ ਨੇ, ਅੱਜ ਬੰਦੇ ਵਿੱਚ ਪੰਜ ਚਾਰ ਆਏ ਨੇ। ਅਸੀਂ ਤਾਂ ਉੱਦਣ ਦੇ ਕਹਿਣ ਡਏ ਭਰਾਓ ਤੁਸੀਂ ਲਿਆਓ ਤਕੜੇ ਹੋ ਕੇ ਆਪਾਂ ਇਹਨੂੰ ਬੰਨੀਏ, ਆਪਾਂ ਭੈਣ ਭਰਾਵਾਂ ਤੋਂ ਬਗੈਰ ਨਹੀਂ ਵੱਜਣੇ। ਤੇ ਭਾਵੇਂ ਅਸੀਂ ਆਉਂਦੇ ਉੱਧਰੋਂ ਆ, ਪਰ ਅਸੀਂ ਵੀ ਆਨੇ ਵੀ ਇਹ ਬੰਨ ਜੇ ਅੜ ਗਿਆ ਫਿਰ ਆਪਣਾ ਬੰਨ ਇਹ ਮਿੱਟੀ ਖੋਰ ਜਾਣੀ, ਕਿ ਪਿੱਛੇ ਟਾਈਮਾਂ 'ਚ ਪਾਣੀ ਜ਼ਿਆਦਾ ਵਾ, ਜੇ ਉਹ ਚਾਰ ਹਜ਼ਾਰ ਚੂਸ ਵੀ ਛੱਡਤਾ ਇੱਥੋਂ ਪਾਣੀ ਜ਼ਿਆਦਾ ਚੱਲ ਪੈਣਾ, ਸਾਡੀ ਰੇਤਾ ਉੱਦਾਂ ਹੀ ਨਿਕਲ ਜਾਣੀ ਗਾੜੀ, ਗਾੜੀ ਡੂੰਘਾਈ ਬਹੁਤ ਆ ਲਗਾ।
ਇਵੇਂ ਨਹੀਂ ਲੱਗਦਾ ਬਾਪੂ ਕਿ ਜਿਹੜੇ ਲੋਕ ਇੱਥੇ ਸੇਵਾ ਨੂੰ ਆਉਂਦੇ ਆ, ਜ਼ਿਆਦਾਤਰ ਲੋਕ ਜਿਹੜੇ ਸਿਰਫ ਸੇਵਾ ਲੈਣ ਤੇ ਹੋਏ ਪਏ ਕਿ ਇੱਥੇ ਮਤਲਬ ਕਿ ਆਪਣੇ ਆਪ ਬਚਾਉਣ ਤੇ ਘੱਟ ਨੇ ਕਿ ਅਸੀਂ ਬੰਨ ਬੰਨ ਲਈਏ ਤਾਂ ਆਪਣਾ ਬਚਾਅ ਹੋ ਜਾਵੇ?
ਨਹੀਂ ਜੀ, ਇੱਥੇ ਤਾਂ ਸੇਵਾ ਤੇ ਲੱਗੇ ਵੀ ਸਾਨੂੰ ਜਿੰਨਾ ਵੀ ਅਨਾਜ ਆਉਂਦਾ ਚਾਹੇ ਕੁਛ ਵੀ ਆਉਂਦਾ, ਲੀੜਾ ਕੱਪੜਾ ਆਉਂਦਾ ਸੀ ਉਹੋ ਹੀ ਲਈ ਜਾਣਾ, ਇੱਧਰ ਦੀ ਕਿਸੇ ਧਿਆਨ ਨਹੀਂ ਦਿੱਤਾ। ਅਸੀਂ ਉਹਨਾਂ ਭਰਾਵਾਂ ਦੇ ਵੀ ਹੱਥ ਜੋੜੇ ਆ ਵੀ ਸਮਾਨ ਨਾ ਲੈ ਕੇ ਆਇਓ ਤੁਸੀਂ, ਤੁਹਾਡੇ ਗਾੜੀ ਹੱਥ ਜੋੜਦੇ ਆ ਅਸੀਂ। ਵੇਖੋ ਅਸੀਂ ਪਾਸਿਓਂ ਆਣ ਕੇ ਵੀ ਬੰਨ ਬੰਨਣ ਡਏ ਆ, ਤੇ ਜੇ ਇਹੀ ਨਾ ਹਿੱਲੇ ਤੇ ਸਾਡਾ ਵੀ ਮਨ ਟੁੱਟ ਜਾਣਾ ਵਾ। ਜਦੋਂ ਸਾਡਾ ਮਨ ਟੁੱਟ ਗਿਆ ਅਸੀਂ ਵੀ ਨਾ ਆਏ ਤਾਂ ਬੰਨ ਕੌਣ ਬੰਨੇਗਾ?
ਹਾਂ, ਗੱਲ ਤਾਂ ਇਹ ਵੀ ਹੈ ਕਿ ਜੇ ਇਹ ਲੋਕ ਹੀ ਆਪਣੀ ਮਦਦ ਨਹੀਂ ਕਰਨਾ ਚਾਹਣਗੇ ਤਾਂ ਫਿਰ ਦੂਜਾ ਕੀ ਕਰੇਗਾ?
ਦੂਜਾ ਕੀ ਕਰੇਗਾ? ਦੇਖੋ ਜਦੋਂ ਇਹ ਹੀ ਨਹੀਂ ਹਿੱਲਣਗੇ, ਹੁਣ ਮਾਲਕ ਹੀ ਨਹੀਂ ਕਰਦਾ ਹਿੱਲੇਗਾ ਤਾਂ ਦੂਜਾ ਕੀ ਕਰੇਗਾ ਆਣ ਕੇ? ਸਾਡਾ ਉਹ ਰਾਸ਼ਨ ਦੇ ਉੱਤੇ ਧਿਆਨ ਨਾ ਦੇਈਏ ਇਹ ਕਦੀ ਵੀ ਵੀ ਅਸੀਂ ਉਹ ਰਾਸ਼ਨ ਸਦਾ ਹੀ ਖਾਣਾ ਵਾ। ਅਸੀਂ ਪਰਮਾਤਮਾ ਕੋਲ ਮੰਗੀਏ ਫਸਲ ਬੀਜੀਏ, ਸਾਡੇ ਫਸਲ ਵਾਧੂ ਆ। ਆਹ ਸੋਨਾ ਸੋਨਾ ਗਾਉਣ ਵਾਲੀ ਧਰਤੀ ਆ ਜਿਹਦੀ ਯਾਰ ਮਿੱਟੀ ਵੀ ਪੈ ਗਈ ਆ, ਭਾਵੇਂ ਇਹ ਮਿੱਟੀ ਕੋਈ ਮਾੜੀ ਨਹੀਂ ਗੀ।
ਠੀਕ ਆ, ਆਪਾਂ ਕਹੀ ਜਾਂਦੇ ਹਾਏ ਮਿੱਟੀ ਪੈ ਗਈ, ਰੇਤਾ ਪੈ ਗਈ। ਸਾਡੀਆਂ ਧਰਤੀਆਂ ਜਿੰਨਾ ਜਿੰਨਾ ਅਸੀਂ ਇੱਥੇ ਮਿੱਟੀ ਪੈਂਦੀ ਜਾਂਦੀ ਆ, ਸਾਡੇ ਘਰ ਨੀਵੇਂ ਹੁੰਦੇ ਜਾਂਦੇ ਆ। ਜਦੋਂ ਪਾਣੀ ਆਇਆ ਸਾਡੇ ਘਰਾਂ ਦੇ ਅੱਧ ਤੇ ਜਾਣ ਡੈ ਪੈਣਾ ਉਹ। ਇਹ ਆਪਾਂ ਸੋਚਦੇ ਹੀ ਨਹੀਂ ਗਾ ਕੋਈ ਵੀ ਵੀ ਇਹ ਜਿੰਨੀ ਧਰਤੀ ਉੱਚੀ ਗਈ ਸਾਡੇ ਘਰ ਨੀਵੇਂ ਹੋਈ ਜਾਣੇ, ਪਾਣੀ ਘਰਾਂ 'ਚ ਵੜਨਾ ਵਾ।
ਚਲੋ ਸ਼ੁਕਰੀਆ ਬਾਪੂ ਜੀ। ਹਾਂ, ਤਾਂ ਕੁਛ ਗੱਲਾਂ ਬਾਪੂ ਜੀ ਨੇ ਸਿੱਧੀਆਂ ਹੀ ਕੀਤੀਆਂ ਨੇ ਕਿ ਜੇ ਗੱਲ ਕੀਤੀ ਜਾਵੇ ਕਿ ਲੋਕ ਕਹਿੰਦੇ ਨੇ ਕਿ ਲੋਕ ਜਿਹੜੇ ਆ ਨਾ ਮੰਗਤੇ ਬਣਨ ਵੱਲ ਹੋ ਗਏ। ਚਲੋ ਠੀਕ ਆ, ਮੁਸੀਬਤ ਪਈ ਆ। ਉਹ ਕਹਿੰਦੇ ਕਿ ਤੁਸੀਂ ਰਾਸ਼ਨ ਇਕੱਠਾ ਨਾ ਕਰੋ ਇਸ ਟਾਈਮ, ਰਾਸ਼ਨ ਇਕੱਠਾ ਕਰਨ ਦੀ ਬਜਾਏ ਨਾ ਇਹਨੂੰ ਆਪਾਂ ਬੰਨ ਬੰਨਣ ਦੀ ਕੋਸ਼ਿਸ਼ ਕਰੀਏ, ਆਪਣੀ ਟਾਪੂ ਜਾਂ ਜਿਹੜੇ ਇਹ ਜ਼ਮੀਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ, ਜਿਹਦੇ ਵੱਲ ਲੋਕ ਇਹ ਘੱਟ ਧਿਆਨ ਦੇ ਰਹੇ ਆ। ਉਹ ਕਹਿੰਦੇ ਕਿ ਤੁਸੀਂ ਇੱਥੇ ਪਹੁੰਚੋ, ਇਹਨਾਂ ਪਿੰਡਾਂ ਵਾਲਿਆਂ ਦੀ ਗੱਲ ਕਰ ਰਹੇ ਆ ਕਿ ਯਾਰ ਤੁਸੀਂ ਲੋਕ ਜਿਹੜੇ ਇੱਥੇ ਪਹੁੰਚੋ ਤੇ ਆਪਾਂ ਬੰਨ ਬੰਨੀਏ।